ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਪਾਰਟੀ ਵੱਲੋਂ ਸਾਰੇ ਜ਼ਿਲ੍ਹਿਆਂ ਵਿੱਚ DC ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ। ਇਹ ਜ਼ਿਲ੍ਹਾ ਮੋਗਾ ਵਿਖੇ ਸੰਗਤਾਂ ਦਾ ਇੱਕ ਭਾਰੀ ਇਕੱਠ ਕਰਕੇ ਤੇ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਮੰਗ ਕਰਦੇ ਹਾਂ ਕਿ ਕਿਉਂਕਿ ਜਿਹੜੀ ਧੱਕੇਸ਼ਾਹੀ ਪੰਜਾਬ ਸਰਕਾਰ, ਭਾਰਤ ਸਰਕਾਰ ਕਰ ਰਹੀ ਹੈ, NSA Bhai Sahib ਦੀ ਜਿਹੜੀ ਵਧਾਈ ਏ ਉਹਨੂੰ ਰੱਦ ਕੀਤਾ ਜਾਵੇ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਬਹੁਤ ਧੱਕਾ ਹੋ ਰਿਹਾ ਹੈ। ਇਸ ਤੇ ਇਹਦੇ ਸਬੰਧ ਦੇ ਵਿੱਚ ਸਾਰੇ ਪੰਥ ਦਰਦੀ ਜਿਹੜੇ ਨੇ ਉਹ ਇੱਥੇ ਹਾਜ਼ਰ ਹੋਏ ਨੇ।
ਤੇ ਅੱਗੇ ਅਮਨਜੀਤ ਤੁਸੀਂ।
ਜਿਵੇਂ ਕਿ ਭਾਈ ਨਿਰਵੈਰ ਸਿੰਘ ਖਾਲਸਾ ਉਹਨਾਂ ਨੇ ਦੱਸਿਆ ਕਿ ਅੱਜ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਮਾਨਯੋਗ DC ਸਾਹਿਬਾਨ ਦੇ ਰਾਹੀਂ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਪੰਜਾਬ ਦੀ ਅੰਨ੍ਹੀ ਬੋਲੀ ਸਰਕਾਰ, ਜਿਹੜੀ ਕਿ ਪੰਥ ਦਰਦੀ ਤੇ ਪੰਜਾਬ ਦੇ ਨੌਜਵਾਨ MP ਹਰਮਨ ਪਿਆਰੇ ਆਗੂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਿਨ ਮਤਲਬ ਤੋਂ NSA ਦੇ ਰਾਹੀਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰੀ ਬੈਠੀ ਆ, ਉਹ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਸੀਗੀਆਂ, ਮੰਗਾਂ ਸੀਗੀਆਂ, ਉਹਨਾਂ ਰਾਹੀਂ ਪਹੁੰਚਾਈਆਂ ਗਈਆਂ ਨੇ ਕਿ ਜਲਦੀ ਤੋਂ ਜਲਦੀ ਇਹ NSA ਖਤਮ ਕੀਤੀ ਜਾਵੇ ਤੇ ਭਾਈ ਸਾਹਿਬ ਨੂੰ ਤੇ ਉਹਨਾਂ ਦੇ ਨਾਲ ਤਮਾਮ ਜਿਹੜੇ ਸਿੱਖ ਆ ਤੇ ਜਿਹੜੇ ਸਾਡੇ ਬਾਕੀ ਬੰਦੀ ਸਿੰਘ ਆ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਉਹ ਵੀ ਪੰਜਾਬ 'ਚ ਜਿਹੜੇ 26 26 27 27 ਸਾਲ ਦੇ ਜੇਲ੍ਹਾਂ ਕੱਟ ਰਹੇ ਨੇ ਬਿਨ ਮਤਲਬ ਤੋਂ, ਉਹ ਆਪਦੇ ਪਰਿਵਾਰਾਂ 'ਚ ਆਉਣ ਤੇ ਪੰਜਾਬ ਦੇ ਵਿੱਚ ਆ ਕੇ ਉਸ ਆਮ ਲੋਕਾਂ ਦੀ ਤਰ੍ਹਾਂ ਵਿਚਰਨ।
ਠੀਕ ਹੈ, ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਵਾਹਿਗੁਰੂ ਜੀ ਕਾ ਸਤਨਾਮ ਸਿੰਘ ਬਿਲਾਸਪੁਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪੂਰੇ ਪੰਜਾਬ ਭਰ ਦੇ ਵਿੱਚ 27 ਤਰੀਕ ਵਾਲੇ ਦਿਨ, ਮੰਗਲਵਾਰ ਵਾਲੇ ਦਿਨ ਪੰਜਾਬ ਦੇ ਰਾਜਪਾਲ ਦੇ ਨਾਂ DC ਸਾਹਿਬਾਨਾਂ ਨੂੰ ਮੰਗ ਪੱਤਰ ਭੇਜੇ ਗਏ ਆ। ਉਹਦੇ 'ਚ ਇਹ ਆ ਕਿ ਤੀਸਰੀ ਵਾਰ ਜਿਹੜੀ NSA ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਦੁਬਾਰੇ ਲਾਈ ਗਈ ਆ, ਜਿਹੜੀ ਕਿ ਨਜਾਇਜ਼ ਆ, ਉਹਦੇ ਸੰਬੰਧ ਦੇ ਉਹਦੇ ਰੋਸ ਵਜੋਂ ਪੰਜਾਬ ਸਰਕਾਰ ਦੇ ਵਿਰੁੱਧ ਰਾਜਪਾਲ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਲੋਕਪ੍ਰਿਯਤਾ ਉਹ ਵੱਧਦੀ ਜਾ ਰਹੀ ਹੈ। ਇਸ ਕਰਕੇ ਕਿਉਂਕਿ ਸਿਆਸੀ ਪਾਰਟੀਆਂ ਨੂੰ ਤੇ ਉਹ ਨਸ਼ਾ ਤਸਕਰ ਮਜੀਠੀ ਵਰਗਿਆਂ ਨੂੰ ਮਤਲਬ ਆਪਦੇ ਕਾਰੋਬਾਰ ਦੀ ਪਈ ਹੋਈ ਆ, ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਤਲਬ ਅੰਦਰ ਰੱਖਣਾ ਚਾਹੁੰਦੇ ਆ ਕਾਲੇ ਕਾਨੂੰਨਾਂ ਤਹਿਤ, ਜੋ ਕਿ ਬਿਲਕੁਲ ਨਜਾਇਜ਼ ਆ। ਤੇ ਅਸੀਂ ਸਾਰੇ ਨੌਜਵਾਨ ਪੰਜਾਬ ਵਾਸੀਆਂ ਨੂੰ, ਪੰਥ ਦਰਦੀਆਂ ਨੂੰ, ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਨਿਰੋਲ ਸਰਕਾਰ ਬਣਨ ਜਾ ਰਹੀ ਹੈ। ਉਸੇ ਦੇ ਸੰਬੰਧ ਵਿੱਚ ਨੌਜਵਾਨਾਂ ਨੂੰ ਪਿੰਡ-ਪਿੰਡ ਦੇ ਵਿੱਚ ਡਰਾਉਣ ਦੇ ਲਈ ਚਾਹੇ ਪੁਲਿਸ ਰਾਹੀਂ ਚਾਹੇ ਆਪਦੇ ਸਰਕਾਰੀ ਕੈਟਾਂ ਰਾਹੀਂ ਉਹ ਮਤਲਬ ਤਹਈਆ ਉਹਨਾਂ ਨੇ ਕੀਤਾ ਗਾ, ਤੇ ਉਹਨਾਂ ਦਾ ਡਰ ਕੱਢਣ ਦੇ ਲਈ ਅਸੀਂ ਸਾਰੇ ਜਿਹੜੇ ਅੱਜ ਪੰਥ ਦਰਦੀ ਇਕੱਠੇ ਹੋਏ ਆ ਮੋਗੇ ਜ਼ਿਲ੍ਹੇ ਦੇ ਵਿੱਚ, ਅੱਜ ਸਾਰਾ ਮੌਕੇ ਤੇ ਸੱਦਾ ਲੱਗਿਆ ਸੀ ਪਰਸੋਂ, ਤੇ ਇਸ ਕਰਕੇ ਸੰਗਤ ਫਿਰ ਵੀ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀ ਆ। ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਰਕਾਰ ਬਣਨ ਜਾ ਰਹੀ ਹੈ, ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਣਨ ਜਾ ਰਹੇ ਨੇ। ਇਸੇ ਦੇ ਇਵਜ ਵਜੋਂ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਮਰ ਕਸੇ ਕੀਤੇ ਸੀ, ਉਸੇ ਤਰ੍ਹਾਂ ਪਿੰਡ-ਪਿੰਡ ਬੈਠ ਕੇ ਹੀ, ਕਿਤੇ ਬਾਹਰ ਨਹੀਂ, ਜ਼ਿਲ੍ਹੇ 'ਚ ਨਹੀਂ ਜਾਣਾ, ਪਿੰਡ-ਪਿੰਡ ਬੈਠ ਕੇ ਹੀ ਪਿੰਡ ਪੱਧਰ ਤੇ ਲਾਮਬੰਦ ਹੋਵੋ ਤੇ ਸਰਕਾਰੇ ਖਾਲਸਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਅਮਨ ਜੀ, ਮਜੀਠੀਏ ਜਿਹੜੇ ਭੋਲੇ ਨਾਲ, ਭੋਲੇ ਦੀ ਅੱਜ ਜ਼ਮਾਨਤ ਹੋ ਜਾਣੀ ਹੈ, ਤੇ ਕੀ ਕਹਿਣਾ ਚਾਹੁੰਦੇ ਜੀ? ਜਿਹੜਾ ਵੀ ਆਪਣੇ ਭਾਈ ਸਾਹਿਬ ਤੇ ਤਾਂ ਕੁਝ ਫੜੀਚਾ ਵੀ ਨਹੀਂ, ਕੋਈ ਗੱਲ ਨਹੀਂ, ਬਿਨ ਵਜ੍ਹਾ ਤੋਂ ਤੀਜੀ ਵਾਰ ਐਨਐਸਏ ਲਾਤਾ,
ਉਹ ਬਾਬਾ ਜੀ,
ਜਿਹੜੀ ਐਨਐਸਏ ਤਾਂ ਨਜਾਇਜ਼ ਲਾਤੀ, ਤੇ ਜਿਹੜਾ ਭੋਲੇ ਕੋਲੋਂ ਇੰਨਾ ਨਸ਼ਾ ਤਸਕਰੀ ਦੇ ਵਿੱਚ ਨਾਮ ਸੀ, ਜਿਹਦੇ ਚ ਮਜੀਠੀਏ ਦਾ ਵੀ ਨਾਂ ਸੀਗਾ, ਤੇ ਮਜੀਠੀਏ ਉਹ ਜਿਹੜਾ ਭੋਲਾ ਅੱਜ ਜ਼ਮਾਨਤ ਤੇ ਬਾਹਰ ਆ ਰਿਹਾ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਦੇਖੋ, ਸਿਆਣਿਆਂ ਨੇ ਕਿਹਾ ਵੀ ਜਿਹਦੀ ਜਿਹੇ 'ਚ ਨਿਗਾਹ ਹੁੰਦੀ ਐ, ਐਨਕ ਹੁੰਦੀ, ਉਹਨੂੰ ਉਹੋ ਜਿਹਾ ਦਿਸਦਾ।
ਹਾਂ
ਮਜੀਠੀਆ ਚਿੱਟੇ ਦਾ ਤਸਕਰ ਸੀ ਤੇ ਉਹਨੂੰ ਸਾਰੇ ਚਿੱਟੇ ਦੇ ਤਸਕਰ ਦਿਸਦੇ ਆ।
ਹੂੰ ਹੂੰ
ਇੱਕ ਪਾਸੇ ਭੋਲਾ ਤੇ ਜਿਹੜੇ ਉਹਦੇ ਨਾਲ ਦੇ ਸੀ ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਜਾ ਰਹੀਆਂ, ਤੇ ਜਿਹੜਾ ਨੌਜਵਾਨ ਆਗੂ ਭਾਈ ਅਮਰ ਸਿੰਘ ਖਾਲਸਾ ਨੌਜਵਾਨਾਂ ਨੂੰ ਚਿੱਟੇ ਤੋਂ ਛੁਡਾ ਰਿਹਾ ਸੀ ਘਰੇ ਬੈਠਿਆਂ ਨੂੰ, ਠੀਕ ਆ, ਨੌਜਵਾਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰ ਰਿਹਾ ਸੀਗਾ, ਉਹਨਾਂ ਤਮਾਮ ਨੌਜਵਾਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਰਹੇ।
ਹੂੰ ਹੂੰ
ਇੱਥੋਂ ਸਰਕਾਰ ਦੀ ਮਨਸ਼ਾ ਪਤਾ ਲੱਗਦੀ ਆ। ਅੱਜ ਜਿਹੜੇ ਘਰ ਵੀ ਢਾਏ ਜਾ ਰਹੇ, ਉਹ ਆਮ ਲੋਕਾਂ ਦੇ ਢਾਏ ਜਾ ਰਹੇ ਆ। ਕਿ ਜਿਹੜੀ ਉਹ ਬਠਿੰਡੇ ਤੋਂ ਇਹਨਾਂ ਦੀ ਥਾਰ ਵਾਲੀ ਪੁਲਿਸ ਵਾਲੀ ਮੁਲਾਜ਼ਮ ਫੜੀ, ਉਹਦਾ ਘਰ ਢਾਇਆ ਗਿਆ?
ਹੂੰ
ਕਿਸੇ ਪੁਲਿਸ ਮੁਲਾਜ਼ਮ ਦਾ ਘਰ ਢਾਇਆ ਗਿਆ? ਕਿਸੇ ਆਗੂ ਦਾ ਘਰ ਢਾਇਆ ਗਿਆ? 2 MLA ਫੜੇ ਇਹਨਾਂ ਨੇ ਹਜੇ ਤੱਕ, ਕਹਿੰਦੇ 420 ਕਰਦੇ, ਉਹਨਾਂ ਦਾ ਘਰ ਢਾਇਆ ਗਿਆ?
ਹੂੰ
ਇਹ ਘਰ ਵੀ ਸਾਡੇ ਹੀ ਢਾਏ ਜਾਣੇ ਆ, ਘਰ ਵੀ ਆਮ ਲੋਕਾਂ ਦੇ ਢਾਏ ਜਾਣੇ ਆ।
ਹੂੰ
ਪਰ ਮੈਨੂੰ ਲੱਗਦਾ ਪੰਜਾਬ ਦੇ ਲੋਕ ਤੇ ਖਾਸ ਕਰਕੇ ਖਾਲਸਾ ਪੰਥ ਆਹ 2 ਸੀਟਾਂ ਜਿੱਤਣ ਕਰਕੇ ਅੱਜ ਮੁੱਢ ਬੱਝ ਚੁੱਕਾ ਪੰਜਾਬ ਦਾ। 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਰਕਾਰ ਬਣੇਗੀ ਤੇ ਉਹ ਮੁੱਖ ਮੰਤਰੀ ਬਣਨਗੇ।
ਧੰਨਵਾਦ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲੰਕ ਤਾਂ ਛੋਟਾ।